ਝੋਨੇ ਦੀ ਪਨੀਰੀ ਦੀ ਤਿਆਰੀ ਕਰ ਰਹੇ ਹਾਂ ਜੀ। ਹੁਣ ਇਹ ਇੱਕ ਏਕੜ ਪੂਰਾ ਪੂਰਾ ਝੋਨੇ ਦੀ ਪਨੀਰੀ ਆਪਾਂ ਬੀਜਣੀ ਆ। ਖਾਦ ਇੱਧਰ ਤੁਸੀਂ ਦੇਖੋ ਪੈ ਰਹੀ ਹੈ ਜੀ। ਇਸ ਇਸ ਵੱਗੇ 'ਚ ਦੋ ਦੋ ਕਨਾਲ ਜਗ੍ਹਾ ਕਰਕੇ ਅਸੀਂ ਇਹਦੀ ਬਿਜਾਈ ਕਰਾਂਗੇ। ਤੇ ਕਿਹੜੇ ਕਿਹੜੇ ਤਰੀਕੇ ਨਾਲ ਇਹਦੀ ਆਪਾਂ ਬਿਜਾਈ ਕਰਨੀ ਹੈ ਕਿ ਸਾਡੀ ਪਨੀਰੀ ਬਿਲਕੁਲ ਪੀਲੀ ਨਾ ਪਵੇ, ਜੇ ਪੀਲੀ ਪੈਂਦੀ ਹੈ ਤਾਂ ਆਪਾਂ ਉਹਦਾ ਕਿਹੜੇ ਤਰੀਕੇ ਨਾਲ ਹੱਲ ਕਰਨਾ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਪੂਰਾ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਵਾਲੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ। ਅੱਜ ਮੈਂ ਤੁਹਾਨੂੰ ਇਹਦੇ ਕੰਪਲੀਟ ਕਾਰਨਾਂ ਜਿਹੜੇ ਉਹ ਸਮਝਾਉਂਗਾ। ਪਨੀਰੀ ਦੀ ਬਿਜਾਈ ਵੇਲੇ ਜਦੋਂ ਆਪਾਂ ਫਾਸਫੋਰਸ ਜਿਹੜੀ ਆਪਾਂ ਡੀਏਪੀ ਜਾਂ ਕਹਿ ਦਿੰਦੇ ਆ, ਉਹ ਅਸੀਂ ਓਵਰ ਕਰ ਦਿੰਦੇ ਆ, ਤਾਂ ਜਿਹੜਾ ਜ਼ਿੰਕ ਦਾ ਇਨਟੇਕ ਹੈ ਉਹ ਘੱਟ ਜਾਂਦਾ, ਮਤਲਬ ਬੂਟੇ ਨੂੰ ਜ਼ਿੰਕ ਘੱਟ ਮਿਲਦੀ ਹੈ ਤੇ ਜ਼ਿੰਕ ਦੀ ਘਾਟ ਬੂਟਾ ਵਿਖਾਉਣਾ ਸ਼ੁਰੂ ਕਰ ਦਿੰਦਾ, ਤਾਂ ਪਨੀਰੀ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਆ। ਕਿਉਂਕਿ ਜ਼ਿੰਕ ਅਤੇ ਫਾਸਫੋਰਸ, ਜਿਹੜੇ ਡੀਏਪੀ ਤੇ ਜ਼ਿੰਕ ਦੋਵੇਂ ਜਿਹੜੀਆਂ ਉਹਦੀਆਂ ਪੁਰਾਣੀਆਂ ਫਾਰਮੂਲੇਸ਼ਨ ਹੈ ਇੱਕੀ ਪਰਸੈਂਟ, ਤੇਤੀ ਪਰਸੈਂਟ, ਇਹ ਇਕੱਠੀਆਂ ਨਹੀਂ ਖੇਤਾਂ ਦੇ ਵਿੱਚ ਪਾ ਸਕਦੇ ਆਪਾਂ। ਇਹਦੇ ਨਾਲ ਕੁਝ ਨਾ ਕੁਝ ਸਾਨੂੰ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਇਸ ਕਰਕੇ ਆਪਾਂ ਆਕਸਾਈਡ ਫਾਰਮੂਲੇਸ਼ਨ ਵਾਲੀ ਜਿਹੜੀ ਜ਼ਿੰਕ ਹੈ ਜਿਹੜੇ ਉਹਦੀ ਵਰਤੋਂ ਕਰਾਂਗੇ। ਉਹਦੇ ਸੰਬੰਧ 'ਚ ਆਪਾਂ ਜ਼ਿੰਕ ਤੇ ਸਪੈਸ਼ਲ ਇੱਕ ਦੋ ਦਿਨ ਤੱਕ ਵੀਡੀਓ ਕਰ ਦਾਂਗੇ। ਦੂਜੀ ਜਿਹੜੀ ਆਪਣੀ ਕਮੀ ਆਉਂਦੀ ਆ, ਕਿਸੇ ਵੇਲੇ ਜਦੋਂ ਆਪਣੀ ਪੋਟਾਸ਼ੀਅਮ ਤੇ ਨਾਈਟ੍ਰੋਜਨ ਇਹਨਾਂ ਦੋਵਾਂ ਦੀ ਰੇਸ਼ੋ ਵਿਗੜ ਜਾਂਦੀ ਆ। ਮੰਨ ਲਓ ਜੇ ਨਾਈਟ੍ਰੋਜਨ ਵੱਧ ਗਈ ਤਾਂ ਪੋਟਾਸ਼ੀਅਮ ਦਾ ਇਨਟੇਕ ਘੱਟ ਜਾਣਾ, ਪੋਟਾਸ਼ੀਅਮ ਵੱਧ ਗਈ ਤਾਂ ਨਾਈਟ੍ਰੋਜਨ ਦਾ ਇਨਟੇਕ ਘੱਟ ਜਾਣਾ, ਮਤਲਬ ਪਲਾਂਟ ਨੇ ਘੱਟ ਲੈਣੀ ਆ, ਉਹਦੇ ਨਾਲ ਵੀ ਇਹ ਸਮੱਸਿਆ ਆਉਂਦੀ ਆ। ਇਸ ਕਰਕੇ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ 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 ਕਹਿ ਰਿਹਾ ਕਿ ਬੈਲੈਂਸ ਫਾਰਮੂਲੇਸ਼ਨ ਦੇ ਵਿੱਚ ਜੇ ਕੋਈ ਚੀਜ਼ ਵਰਤੀ ਜਾਵੇ ਤਾਂ ਜ਼ਿਆਦਾ ਹੈ ਵਧੀਆ ਰਹਿੰਦੀ ਹੈ। ਉਸ ਤੋਂ ਬਾਅਦ ਆ ਗਿਆ ਜੀ ਲੋਹਾ, ਹੈ ਨਾ। ਲੋਹਾ ਜਦੋਂ ਸਾਡੇ ਖੇਤਾਂ ਦੇ ਵਿੱਚ, ਜਿਨ੍ਹਾਂ ਖੇਤਾਂ 'ਚ ਆਇਰਨ ਦੀ ਡੈਫੀਸ਼ੀਐਂਸੀ, ਆਇਰਨ ਦੀ ਕਮੀ ਹੈ, ਉਹਨਾਂ ਖੇਤਾਂ ਦੇ ਵਿੱਚ ਵੀ ਪਨੀਰੀ ਜਿਹੜੀ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਹੁਣ ਆਇਰਨ ਦੀ ਡੈਫੀਸ਼ੀਐਂਸੀ ਲਈ ਆਪਾਂ ਚਿਲੇਟਡ ਆਇਰਨ ਹੈ ਜਿਹੜਾ ਉਹਦੀ ਸਪਰੇਅ ਕਰ ਸਕਦੇ ਹਾਂ, ਜਾਂ ਆਪਣੇ ਕੋਲ ਜਿਹੜਾ ਫਾਇਰਸ ਆਉਂਦਾ ਨਾਰਮਲ ਬਾਈ ਪੱਚੀ ਰੁਪਏ ਕਿਲੋ ਆਪਾਂ ਨੂੰ ਮਿਲ ਜਾਂਦਾ, ਤਾਂ ਉਹ ਆਪਾਂ ਖੇਤ ਦੇ ਵਿੱਚ ਛੱਟਾ ਦੇ ਕੇ ਤੇ ਉਹ ਪਾਣੀ ਬਾਅਦ 'ਚ ਭਰ ਸਕਦੇ ਹਾਂ। ਇਹਦੇ ਸੰਬੰਧ 'ਚ ਵੀ ਆਪਾਂ ਤੁਹਾਡੇ ਨਾਲ ਵੀਡੀਓ ਬਣਾ ਕੇ ਪਾ ਦਾਂਗੇ ਕਿ ਫਾਇਰਸ ਦੀ ਕਿਹੜੀ ਫਾਰਮੂਲੇਸ਼ਨ ਜ਼ਿਆਦਾ ਵਧੀਆ। ਬਟ ਫਿਲਹਾਲ ਪਨੀਰੀ ਪੀਲੀ ਪੈਣ ਦਾ ਕਾਰਨ ਇਹ ਹੁੰਦਾ ਕਿ ਜ਼ਿੰਕ ਦਾ ਇਨਟੇਕ ਘੱਟ ਜਾਂਦਾ। ਜ਼ਿੰਕ ਦਾ ਇਨਟੇਕ ਉੱਥੇ ਘਟੂਗਾ ਜਿੱਥੇ ਤੁਸੀਂ ਫਾਸਫੋਰਸ ਓਵਰ ਪਾਤੀ। ਇਸ ਕਰਕੇ ਜੋ ਵੀ ਪਾਉਣਾ ਉਹਨੂੰ ਹਰ ਇੱਕ ਚੀਜ਼ ਨੂੰ ਬੈਲੈਂਸ ਮਾਤਰਾ ਦੇ ਵਿੱਚ ਰੱਖੋ ਤਾਂ ਕਿ ਤੁਹਾਡੀ ਪਨੀਰੀ ਜਿਹੜੀ ਪੀਲੀ ਨਾ ਪਵੇ। ਜ਼ਿੰਕ ਬਾਰੇ ਤੇ ਲੋਹੇ ਬਾਰੇ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਗੱਲਬਾਤ ਕਰਾਂਗੇ, ਤੇ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਪਨੀਰੀ ਦੀ ਬਿਜਾਈ ਦੇ ਵੇਲੇ ਆਪਾਂ ਕਿਹੜੀਆਂ-ਕਿਹੜੀਆਂ ਖਾਦਾਂ ਦੀ ਵਰਤੋਂ ਕਰਨੀ ਹੈ? ਜੇ ਆਪਾਂ ਖਾਦਾਂ ਦੀ ਵਰਤੋਂ ਸਹੀ ਤਰੀਕੇ ਨਾਲ ਕਰ ਲਈਏ ਤਾਂ ਫਿਰ ਇਹ ਸਾਰੀ ਸਮੱਸਿਆ ਹੁਣ ਵੈਸੇ ਹੀ ਹਟ ਜਾਂਦੀ ਹੈ। ਹੁਣ ਪ੍ਰਾਇਮਰੀ ਨਿਊਟ੍ਰੀਐਂਟ ਤੇ ਦੂਜੇ ਸੈਕੰਡਰੀ ਨਿਊਟ੍ਰੀਐਂਟ, ਦੋ ਤਰ੍ਹਾਂ ਦੀਆਂ ਕੈਟਾਗਰੀਆਂ 'ਚ ਆਪਾਂ ਇਹਨੂੰ ਡਿਵਾਈਡ ਕਰਾਂਗੇ। ਮੈਂ ਸਕਰੀਨ ਤੇ ਇੱਕ ਤੇ ਤੁਹਾਡੇ ਨਾਲ ਵੀਡੀਓ ਕਲਿੱਪ ਸ਼ੇਅਰ ਕਰੂੰਗਾ। ਇਸ ਵਿੱਚ ਤੁਸੀਂ ਧਿਆਨ ਦੇ ਨਾਲ ਦੇਖੋ ਕਿ ਉੱਪਰ ਵਾਲੇ ਜਿਹੜੇ ਛੇ ਤੱਤ ਹੈ, ਜਿਨ੍ਹਾਂ 'ਚ ਆਪਣਾ urea, D A P, potash, calcium, magnesium ਤੇ ਸਲਫਰ, ਇਹ ਛੇ ਤੱਤਾਂ ਦੀ ਜੇ ਪੂਰਤੀ ਜ਼ਮੀਨ ਦੇ ਵਿੱਚ ਕਰ ਦਿੱਤੀ ਜਾਵੇ ਤਾਂ ਫਿਰ ਸਾਡੇ ਸਮੱਸਿਆ ਬਾਕੀ ਸਮੱਸਿਆ ਬਹੁਤ ਘੱਟ ਜਾਂਦੀਆਂ। ਤੇ ਲੋੜ ਮੁਤਾਬਕ ਜ਼ਿੰਕ ਤੇ ਲੋਹੇ ਦੀ ਜਿਹੜੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਉਹ ਆਪਾਂ ਬਾਅਦ ਦੇ ਵਿੱਚ ਪੂਰੀ ਕਰ ਦਾਂਗੇ। ਹੁਣ ਅਸੀਂ ਇਸੇ ਪ੍ਰਾਇਮਰੀ ਨਿਊਟ੍ਰੀਐਂਟ ਜਿਹੜੇ ਸਾਰੇ ਪੂਰੇ ਕਰ ਰਹੇ ਹਾਂ। ਪ੍ਰਾਇਮਰੀ ਨਿਊਟ੍ਰੀਐਂਟ ਤੁਸੀਂ ਕਿਹੜੇ ਤਰੀਕੇ ਨਾਲ ਪੂਰੇ ਕਰਨੇ ਆ ਜੀ? ਅਲੱਗ-ਅਲੱਗ ਵੀ ਖਰੀਦ ਸਕਦੇ ਹੋ। ਅਲੱਗ-ਅਲੱਗ ਖਰੀਦਣ ਦੇ ਦੇ ਨਾਲ ਇਹ ਆ ਵੀ ਥੋੜ੍ਹਾ ਜਿਹਾ ਉਹਨੂੰ ਮਿਕਸ ਕਰਨ ਦੀ ਸਮੱਸਿਆ ਆਉਂਦੀ ਹੈ ਜਾਂ ਉਹਦੀ ਰੇਸ਼ੋ ਵਿਗੜ ਸਕਦੀ ਆ। ਤਾਂ ਇਸ ਕਰਕੇ ਆਪਾਂ ਰਿਕਮੈਂਡ ਕਿਸੇ ਤਰੀਕੇ ਦੀ ਕੋਈ ਰਿਕਮੈਂਡੇਸ਼ਨ ਨਹੀਂ ਹੈ, ਪਰ ਅਸੀਂ ਜਿਹੜੇ ਤਰੀਕੇ ਦੀ ਵਰਤੋਂ ਕਰ ਰਹੇ ਹਾਂ, ਮੈਂ ਵੀਡੀਓ ਤੁਹਾਨੂੰ ਕਲਿੱਪ ਜਿਹੜੀ ਨਾਲ ਸ਼ੇਅਰ ਕਰ ਰਿਹਾ ਜੀ। ਸਭ ਤੋਂ ਪਹਿਲਾਂ ਦੇਖੋ ਜੀ, ਅਸੀਂ ਇਹ 'ਚ ਯਾਰਾਂ ਮੇਲਾ ਦਾ ਕੰਪਲੈਕਸ ਐਡ ਕਰ ਰਹੇ ਹਾਂ ਜੀ। ਯਾਰਾਂ ਮੇਲਾ ਕੰਪਲੈਕਸ ਅਸੀਂ ਤਾਂ ਐਡ ਕਰ ਰਹੇ ਹਾਂ ਕਿਉਂਕਿ ਜੇ ਅਸੀਂ ਡੀ ਏ ਪੀ ਦੀ ਵੱਧ ਮਾਤਰਾ ਐਡ ਕਰਦੇ ਹਾਂ ਤਾਂ ਕਿਸੇ ਵੇਲੇ ਰੂਟ ਸਿਸਟਮ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਰੂਟ ਸਿਸਟਮ ਦੇ ਵਿੱਚ ਪ੍ਰੋਬਲਮ ਨਾ ਆਵੇ, ਇਸ ਕਰਕੇ ਅਸੀਂ ਯਾਰਾਂ ਮੇਲਾ ਕੰਪਲੈਕਸ ਐਡ ਕਰ ਰਹੇ ਹਾਂ। ਜੇ ਤੁਸੀਂ ਯਾਰਾਂ ਮੇਲਾ ਦਾ ਕੰਪਲੈਕਸ ਐਡ ਨਹੀਂ ਕਰਨਾ ਤੇ ਤੁਸੀਂ ਨੋਰਮਲ ਜਦੋਂ ਪਨੀਰੀ ਦੀ ਬਿਜਾਈ ਕਰਨੀ ਹੈ, ਪ੍ਰਤੀ ਕਨਾਲ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ ਕਿ ਸੱਤ ਕਿਲੋ ਤੱਕ ਤੁਸੀਂ ਡੀ ਏ ਪੀ ਦੀ ਵਰਤੋਂ ਕਰ ਸਕਦੇ ਹੋ ਤੇ ਸੱਤ ਕਿਲੋ ਪੋਲੀਸਲਫੇਟ ਵਰਤੋਂ ਕਰ ਸਕਦੇ ਹੋ। ਡੀ ਏ ਪੀ ਦੇ ਵਿੱਚ ਤੁਹਾਡਾ ਨਾਈਟ੍ਰੋਜਨ ਤੇ ਫੋਸਫੋਰਸ ਦੋ ਤੱਤ ਆ ਗਏ, ਪੋਲੀਸਲਫੇਟ ਦੇ ਵਿੱਚ ਤੁਹਾਡਾ ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ ਤੇ ਸਲਫਰ, ਜਿਹੜੇ ਪੂਰੇ ਉੱਪਰ ਵਾਲੇ ਛੇ ਤੱਤ ਹੈ ਉਹ ਤੁਹਾਡੇ ਜਿਹੜੇ ਪੂਰੇ ਹੋ ਗਏ। ਹੁਣ ਪ੍ਰਾਇਮਰੀ ਛੇ ਜਿਹੜੇ ਨਿਊਟ੍ਰੀਐਂਟ ਪੂਰੇ ਹੋ ਜਾਂਦੇ ਆ ਤਾਂ ਫਿਰ ਸਾਡੀਆਂ ਸਮੱਸਿਆ ਜਿਹੜੀਆਂ ਬਹੁਤ ਘੱਟ ਜਾਂਦੀਆਂ ਨੇ, ਔਰ ਨਾ ਮਾਤਰ ਸਮੱਸਿਆ ਸਾਡੇ ਖੇਤਾਂ 'ਚ ਰਹਿ ਜਾਂਦੀ ਆ। ਜਿੰਕ ਆਪਾਂ ਕਿਹੜੀ ਪਾਉਣੀ, ਕਦੋਂ ਪਾਉਣੀ ਆ, ਉਹ ਆਪਾਂ ਦੂਜੇ ਪਾਣੀ ਵੇਲੇ ਪਾਵਾਂਗੇ, ਪਨੀਰੀ ਉੱਗਣ ਤੋਂ ਬਾਅਦ ਸੌਰੀ ਪਾਵਾਂਗੇ, ਤਾਂ ਉਹ ਵੀ ਤੁਹਾਨੂੰ ਪੂਰੀ ਕੰਪਲੀਟ ਜਾਣਕਾਰੀ ਦਊਂਗਾ ਵੀ ਕਿਹੜੀ ਕਿਹੜੀ ਪਾਉਣੀ ਹੈ ਤੇ ਕਦੋਂ ਪਾਉਣੀ ਹੈ, ਹੈ ਨਾ, ਵੀ ਕਿਹੜੀ ਫਾਰਮੂਲੇਸ਼ਨ ਆਪਾਂ ਵਧੀਆ ਆਪਾਂ ਹੇਠਾਂ ਜ਼ਮੀਨ ਦੇ ਵਿੱਚ ਜਿੰਕ ਦੀ ਵਰਤੋਂ ਕੋਸ਼ਿਸ਼ ਇਹ ਕਰੀਏ ਕਿ ਨਾ ਕਰੀਏ। ਜੇ ਤੁਹਾਡੇ ਏਰੀਏ 'ਚੋਂ ਯਾਰਾ ਮੇਲਾ ਕੰਪਲੈਕਸ ਨਹੀਂ ਮਿਲਦਾ ਜਾਂ ਪੋਲੀਸਲਫੇਟ ਨਹੀਂ ਮਿਲਦਾ ਤਾਂ ਤੁਸੀਂ ਇਹਦੇ ਵਿਕਲਪ ਲਈ ਕੋਈ ਹੋਰ ਤੱਤ ਵੀ ਲੈ ਸਕਦੇ ਹੋ।
ਚੱਲ।
ਯਾਰਾ ਮੇਲਾ ਕੰਪਲੈਕਸ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ 'ਚ ਉੱਪਰ ਵਾਲੇ ਜਿਹੜੇ ਛੇ ਦੇ ਛੇ ਨਿਊਟ੍ਰੀਐਂਟ ਜਿਹੜੇ ਪੂਰੇ ਆ ਜਾਂਦੇ ਨੇ। ਹੁਣ ਅਸੀਂ ਜਿਹੜੇ ਤਰੀਕੇ ਨਾਲ ਅਸੀਂ ਪਨੀਰੀ ਬੀਜ ਰਹੇ ਹਾਂ, ਜੇ ਤੁਸੀਂ ਇਸ ਤਰੀਕੇ ਨਾਲ ਬੀਜਣੀ ਹੈ ਤਾਂ ਚਾਰ ਕਿਲੋ ਡੀ ਏ ਪੀ ਪ੍ਰਤੀ ਕਨਾਲ, ਚਾਰ ਕਿਲੋ ਯਾਰਾ ਮੇਲਾ ਕੰਪਲੈਕਸ ਤੇ ਚਾਰ ਕਿਲੋ ਪੋਲੀਸਲਫੇਟ ਪਾ ਕੇ ਹੇਠਾਂ ਤੁਸੀਂ ਪਾ ਕੇ ਤੇ ਪਨੀਰੀ ਬੀਜ ਸਕਦੇ ਹੋ। ਛੱਟਾ ਆਪਾਂ ਪਾਣੀ ਦੇ ਵਿੱਚ ਦੇਵਾਂਗੇ ਜੀ ਬੀਜ ਦਾ, ਕਿਉਂਕਿ ਦੁਪਹਿਰ ਲੱਗ ਗਈ ਹੈ ਤੇ ਹੁਣ ਜੇ ਆਪਾਂ ਵੈਸੇ ਛੱਟਾ ਦੇਵਾਂਗੇ ਬੀਜ ਭਿਓਇਆ ਹੋਇਆ ਤਾਂ ਉਹਦੇ ਨਾਲ ਸਾਨੂੰ ਸਮੱਸਿਆ ਆ ਜਾਊਗੀ। ਜੇ ਤੁਹਾਨੂੰ ਪੋਲੀਸਲਫੇਟ ਨਹੀਂ ਮਿਲਦਾ ਤਾਂ ਇਸੀ ਜਗ੍ਹਾ 'ਤੇ ਤੁਸੀਂ ਕੇ ਮੈਗ ਦੀ ਵਰਤੋਂ ਕਰ ਸਕਦੇ ਹੋ। ਤੁਸੀਂ ਨੋਰਮਲ ਆਪਣਾ ਜਿਹੜਾ ਪੋਟਾਸ਼ ਆਉਂਦਾ ਜੀ ਉਹਦੀ ਵਰਤੋਂ ਕਰ ਸਕਦੇ ਹੋ, ਜਿਹੜਾ ਸੱਠ ਪਰਸੈਂਟ ਆਉਂਦਾ, ਐਮ ਓ ਪੀ ਆਉਂਦਾ। ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਦੀ ਆਪਣੀ ਪਨੀਰੀ ਦੀ ਬਿਜਾਈ ਕਰ ਸਕਦੇ ਹੋ। ਜੇ ਤਾਂ ਐਮ ਓ ਪੀ ਪਾਉਣੀ ਤਾਂ ਦੋ ਤੋਂ ਢਾਈ ਕਿਲੋ ਤੁਹਾਨੂੰ ਬਹੁਤ ਹੈ ਜੀ ਪ੍ਰਤੀ ਕਨਾਲ ਦੇ ਹਿਸਾਬ ਨਾਲ। ਡੀ ਏ ਪੀ ਤੁਸੀਂ ਸੱਤ ਕਿਲੋ ਲੈ ਸਕਦੇ ਹੋ। ਬਾਕੀ ਜੇ ਤੁਸੀਂ ਮਿਕਸਚਰ ਬਣੇ ਬਣਾਏ ਲੈ ਲਓ, ਇਹ ਪੋਲੀਸਲਫੇਟ ਆਈ ਸੀ ਐਲ ਦਾ ਆਉਂਦਾ, ਆਈ ਪੀ ਐਲ ਦਾ ਆਉਂਦਾ, ਇਹਨਾਂ ਦੀ ਜਿਹੜੇ ਆਪਾਂ ਨੂੰ ਥੋੜ੍ਹੇ ਜਿਹੇ ਬੈਨੀਫਿਟ ਜ਼ਿਆਦਾ ਮਿਲਦੇ ਆ। ਅਤੇ ਬੀਜ ਦੀ ਸੋਧ ਕਿਵੇਂ ਕਰਨੀ ਹੈ ਜੀ, ਉਹਦੇ ਸੰਬੰਧ 'ਚ ਆਪਾਂ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅਤੇ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਨੇ ਤਾਂ ਕਿ ਜਿਹੜੇ ਫਾਰਮਰ ਵੀਰਾਂ ਨੂੰ ਸਾਡੇ ਨੂੰ ਸਮੱਸਿਆ ਆਉਂਦੀ ਉਹ ਸਮੱਸਿਆ ਜਿਹੜੀ ਨਾ ਆਵੇ। ਹੁਣ ਅਸੀਂ ਇੱਕ ਏਕੜ ਪਨੀਰੀ ਦੀ ਬਿਜਾਈ ਕਰ ਰਹੇ ਹਾਂ। ਇਸੇ ਤਰੀਕੇ ਦੇ ਨਾਲ ਅਸੀਂ ਚਾਰ ਏਕੜ ਦੇ ਕਰੀਬ ਜਿਹੜੀ ਝੋਨੇ ਦੀ ਪਨੀਰੀ ਉਹ ਬੀਜਾਂਗੇ, ਅਲੱਗ-ਅਲੱਗ ਵੈਰਾਈਟੀਆਂ ਬੀਜਾਂਗੇ। ਹੁਣ ਫਿਲਹਾਲ ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ ਦੀ ਬਿਜਾਈ ਕਰ ਰਹੇ ਹਾਂ, ਉਸ ਤੋਂ ਬਾਅਦ ਇੱਕ ਸੌ ਛੱਬੀ ਤੇ ਗਿਆਰਾਂ ਇੱਕੀ, ਇਹ ਚਾਰ ਵੈਰਾਈਟੀਆਂ ਦੀ ਅਸੀਂ ਬਿਜਾਈ ਕਰਾਂਗੇ। ਤੇ ਕਿਸੇ ਵੀ ਕਿਸਾਨ ਵੀਰ ਨੂੰ ਜੇ ਪਨੀਰੀ ਚਾਹੀਦੀ ਹੋਵੇ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਫਾਰਮ ਦਾ ਨੰਬਰ ਜਿਹੜਾ ਆਪਣਾ ਸਕਰੀਨ ਦੇ ਉੱਤੇ ਪਾ ਦਾਂਗੇ, ਉਸ ਨੰਬਰ 'ਤੇ ਤੁਸੀਂ ਫੋਨ ਕਰਕੇ ਆਪਣੀ ਪਨੀਰੀ ਜੇ ਜ਼ਰੂਰਤ ਮੁਤਾਬਕ ਖਰੀਦ ਵੀ ਸਕਦੇ ਹੋ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।